ਸਾਡੀ ਤਾਂ ਜੀ ਨੂੰਹ ਸਾਡੇ ਆਖੇ ਨਹੀਂ ਲੱਗਦੀ। ਸੱਸਾਂ ਵੀ ਐਂ ਕਹਿੰਦੀਆਂ, ਦਰਾਣੀਆਂ ਜਠਾਣੀਆਂ ਸਾਰੀਆਂ ਐਂ ਕਹਿੰਦੀਆਂ। ਪਰ ਇਹ ਨੌਬਤ ਕਿਉਂ ਆਈ? ਕਿਉਂਕਿ ਤੁਸੀਂ ਜਦੋਂ ਉਹ ਵਿਆਹ ਕੇ ਆਈ ਸੀ ਨਾ ਤੁਹਾਡੇ ਘਰੇ, ਹਨਾ, ਤੇ ਉਦੋਂ ਤੁਸੀਂ ਸੀਨੀਅਰ ਬਣ ਕੇ ਤੇ ਉਹਨੂੰ ਜੂਨੀਅਰ ਬਣਨ ਦਾ ਅਹਿਸਾਸ ਕਰਾਤਾ। ਮੇਰੇ ਕਹਿਣ ਦਾ ਮਤਲਬ ਆ ਵੀ ਉਹਦੀ ਨਿੱਕੀ ਨਿੱਕੀ ਗੱਲ 'ਚ ਜਿੱਥੇ ਤੁਸੀਂ ਉਹਨੂੰ ਸਪੋਰਟ ਕਰਨੀ ਸੀ, ਕਿਉਂਕਿ ਉਹਨੇ ਤੁਹਾਡੇ 'ਚ ਹਜੇ ਵਿਚਰਨਾ ਸਿੱਖਣਾ ਸੀਗਾ ਵੀ ਕੌਣ ਮੇਰਾ ਕੀ ਲੱਗਦਾ, ਕੌਣ ਕੀ ਲੱਗਦਾ ਹੈ, ਕਿਹਦਾ ਕੀ ਸੁਭਾਅ, ਉਹਨੇ ਤਾਂ ਹਜੇ ਸਿੱਖਣਾ ਸੀ। ਤੇ ਤੁਸੀਂ ਵੀ ਅਸੀਂ ਕਿਹੜਾ ਮੈਂ ਆਪਦੀ ਬਣਾ ਲਈਏ, ਤੇ ਉਹਦੇ ਤੁਸੀਂ ਮਨ 'ਚ ਉਹਦੇ 'ਚ ਫਰਕ ਪਾਤਾ। ਉਹਦੀ ਤੇਰੀ ਚਾਹ ਤੇਰੀ ਬਣਾਉਣੀ ਨਹੀਂ ਆਉਂਦੀ, ਤੇਰੀ ਮਾਂ ਨੇ ਤੈਨੂੰ ਕੁਛ ਸਿਖਾਇਆ ਨਹੀਂ, ਤੁਸੀਂ ਮਿਹਣੇ ਦੇ ਦੇ ਕੇ ਨਾ ਅਗਲੀ ਦਾ ਮਨ ਖਰਾਬ ਕਰਤਾ। ਹੁਣ ਤੁਸੀਂ ਉਹ ਤੋਂ ਭਾਲਦੀਆਂ ਇੱਜ਼ਤ। ਇਸ ਕਰਕੇ ਤੁਹਾਡਾ ਛੋਟਾ ਵੀਰ ਹਰਵਿੰਦਰ ਸੇਖੋਂ ਤੁਹਾਨੂੰ ਬੇਨਤੀ ਕਰਦਾ ਜੀ, ਅੱਜ ਦੀ ਬੇਨਤੀ ਦੇ ਵਿੱਚ ਵੀ ਜਿਹੜੀ ਤੁਹਾਡੇ ਘਰੇ ਜਿਹੜੀ ਨੂੰਹ ਬਣ ਕੇ ਆ ਗਈ ਨਾ, ਉਹਨੂੰ ਤੁਸੀਂ ਸਪੋਰਟ ਕਰੋ, ਉਹਦੇ 'ਚ ਕਮੀਆਂ ਨਾ ਕੱਢੋ ਤੇ ਉਹਨੂੰ ਸਗੋਂ ਆਪਣੇ ਪਰਿਵਾਰ ਅਨੁਸਾਰ ਢਾਲ ਲਓ। ਜੇ ਤੁਸੀਂ ਉਹਨੂੰ ਪਲਕਾਂ ਤੇ ਬਿਠਾ ਲਓਗੇ ਨਾ, ਅਗਲੀ ਤੁਹਾਨੂੰ ਸਿਰ ਤੇ ਬਹਾ ਲਊਗੀ। 2025 ਚੱਲਦਾ, ਜੇ ਕਿਸੇ ਨੂੰ ਤੁਸੀਂ ਇੱਜ਼ਤ ਦਿਓਗੇ ਨਾ, ਅਗਲਾ ਇੱਜ਼ਤ ਤੁਹਾਨੂੰ ਫੇਰ ਹੀ ਦੇਊਗਾ। ਸਮਝ ਗਏ ਜੀ? ਜਿਹਨੂੰ ਜਿਹਨੂੰ ਗੱਲ ਸਮਝ ਆ ਗਈ ਤੇ ਸਬਸਕ੍ਰਾਈਬ ਕਰ ਦਿਓ, ਤੇ ਜਿਹਨੂੰ ਨਹੀਂ ਆਈ ਕੋਈ ਗੱਲ ਨਹੀਂ, ਅਗਲੀ 'ਚ ਸਮਝਾ ਲਾਂਗੇ ਤੁਹਾਨੂੰ, ਕਿਉਂਕਿ ਗੱਲ ਸਾਡੀ ਠੀਕ ਆ।